ਲੰਘ ਜੂ, ਉਦੋਂ ਬਾਅਦ ਸੂਰਜ ਨਿਕਲੂ। ਉਹ ਦੇਖ ਲਓ, ਹੁਣ ਸੂਰਜ ਨਿਕਲਿਆ ਪਿਆ ਆਪਣਾ। ਬਹੁਤ ਸਾਰੇ ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੀਂਹ ਪਿਆ ਸੀ। ਆਪਾਂ ਇੱਥੇ ਹੀ ਖੜੇ ਰਹੇ ਸੀ, ਕਿਤੇ ਨਹੀਂ ਗਏ ਸੀ। ਆ ਜਾਂਦੀਆਂ ਸੀ ਵਿੱਚ ਹੀ ਰੁੜਦੀਆਂ ਸਾਰੀਆਂ ਪਲੇਟਾਂ ਪਲੂਟਾਂ ਜਿਹੀਆਂ ਵੀ, ਪਤਾ ਨਹੀਂ ਝੱਖੜ ਬਹੁਤ ਸੀ। ਥੋੜੇ ਚਿਰ ਚ ਲੰਘ ਗਿਆ, ਜਿਵੇਂ ਕਾਂਗਰਸ ਵਾਲਾ ਝੱਖੜ ਜਿਹਾ ਲੰਘ ਗਿਆ ਹੁਣ, ਹਨਾ। ਅਕਾਲੀਆਂ ਵਾਲਾ ਤਾਂ ਮਤਲਬ ਚਲਾ ਉਹੀ ਬਾਂਹ ਬਰੋਲਾ ਜਿਹਾ ਸੀ, ਉਹ ਤਾਂ ਉਹੀ ਖਿੰਡ ਖੰਡ ਗਈ ਹੈ, ਬਸ ਉਹ ਤਾਂ ਨਿਬੜ ਗਿਆ ਕੰਮ, ਹਨਾ। ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਪਹਿਲਾਂ ਤਾਂ ਨਤਮਸਤਕ ਹੋਏ ਦੁਨੀਆ ਦੇ ਸਭ ਤੋਂ ਛੋਟੇ ਸ਼ਹੀਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਧਰਤੀ ਤੇ। ਫਿਰ ਅੱਜ ਇੱਕ ਪ੍ਰੋਗਰਾਮ ਸੀਗਾ ਕਿ ਜਿਹੜੇ ਨਵੇਂ ਚੁਣੇ ਸਰਪੰਚ ਨੇ ਜਾਂ ਪੰਚ ਨੇ, ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਹੋਣੀ ਹੈ। ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਨਵੀਆਂ ਚੁਣੀਆਂ ਲੇਡੀ ਸਰਪੰਚ ਤੇ ਲੇਡੀਜ਼ ਪੰਚ ਨੇ, ਪਹਿਲੀ ਵਾਰ ਚੁਣੇ, ਉਹਨਾਂ ਨੂੰ ਚੁਣਿਆ ਤੇ ਇੱਕ ਟ੍ਰੇਨ ਸਪੈਸ਼ਲ ਅਸੀਂ ਕੀਤੀ ਪੰਜਾਬ ਸਰਕਾਰ ਵੱਲੋਂ। ਅਸੀਂ ਕਿਹਾ ਮਹਾਰਾਸ਼ਟਰ ਤਾਂ ਜਾਣਾ ਹੀ ਹੈ, ਤਾਂ ਫਿਰ ਹਜੂਰ ਸਾਹਿਬ ਵੀ ਮੱਥਾ ਟੇਕ ਆਓ। ਤਾਂ ਇੱਥੋਂ ਸਿੱਧਾ ਹਜੂਰ ਸਾਹਿਬ ਲਈ ਹੁਣੇ ਹਜੇ ਹਰੀ ਝੰਡੀ ਦੇ ਕੇ ਉਸ ਟ੍ਰੇਨ ਨੂੰ ਰਵਾਨਾ ਕੀਤਾ। ਉਸ ਤੋਂ ਬਾਅਦ ਉਹ ਟ੍ਰੇਨਿੰਗ ਲੈ ਕੇ ਆ ਜਾਣਗੇ। ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਟ੍ਰੇਨਾਂ ਅਸੀਂ ਭੇਜਦੇ ਰਵਾਂਗੇ ਸਾਰਿਆਂ ਨੂੰ। ਟ੍ਰੇਨਿੰਗ ਕੈਂਪ ਜਿਹੜਾ ਪੂਰੇ ਦੇਸ਼ ਦਾ ਮਹਾਰਾਸ਼ਟਰ ਚ ਆਊਗਾ। ਜਿਉਂ-ਜਿਉਂ ਪੰਜਾਬ ਦੀ ਵਾਰੀ ਆਉਂਦੀ ਜਾਊਗੀ, ਅਸੀਂ ਸਰਪੰਚਾਂ ਨੂੰ, ਪੰਚਾਂ ਨੂੰ ਭੇਜਦੇ ਰਵਾਂਗੇ। ਤੇ ਫਿਰ ਇੱਥੇ ਆਏ ਆ, 500 ਨਵੇਂ ਪੰਚਾਇਤ ਘਰ, ਉਹਨਾਂ ਦਾ ਉਦਘਾਟਨ ਕੀਤਾ, ਕਿਉਂਕਿ ਪੰਚਾਇਤਾਂ ਨੂੰ ਲੋਕਤੰਤਰ ਦੀ ਨੀਂਹ ਕਿਹਾ ਜਾਂਦਾ ਹੈ। ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚਾਇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਜਾਂ ਤਾਂ ਸੱਥ 'ਚ ਬਹਿੰਦੀ ਹੈ ਪੰਚਾਇਤ, ਜਾਂ ਕਿਸੇ ਪਿੱਪਲ ਬੋਹੜ ਥੱਲੇ ਬਹਿੰਦੇ ਆ। ਕੋਈ ਪਿੰਡ ਦਾ ਸਮਝੌਤਾ ਕਰਾਉਣਾ ਹੈ, ਕੋਈ ਰੌਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ, ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ।
ਕਈ ਵੱਡੇ ਪਿੰਡਾਂ 'ਚ ਹੈਗੇ ਵੀ ਸੀ ਪੰਚਾਇਤ ਘਰ, ਪਰ ਅਸੀਂ ਹੁਣ 500 ਪੰਚਾਇਤ ਘਰ ਬਿਲਕੁਲ ਮਾਡਰਨ, ਸ਼ਾਨਦਾਰ, ਜਿਹਦੇ ਵਿੱਚ ਕਾਨਫਰੰਸ ਰੂਮ ਵੀ ਹੈ, ਬਹਿ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ। ਸਰਪੰਚ ਦਾ ਆਪਣਾ ਰੂਮ ਹੈ, ਨਾਲ ਡਿਜੀਟਲ ਰੂਮ ਹੈ, ਕੰਪਿਊਟਰ ਵੀ ਲੱਗੇ ਹੋਏ ਨੇ, ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਹਾਂ, ਆਪਾਂ ਕੀ ਕਰ ਸਕਦੇ ਹਾਂ ਹੋਰ। ਸੋ ਬੜੇ ਮਾਡਰਨ ਪੰਚਾਇਤ ਘਰ ਅੱਜ 500, ਉਹਨਾਂ ਦਾ ਇੱਕ ਮਾਡਲ ਵੀ ਪਿਆ, ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਉਹਨਾਂ ਦਾ। ਅੱਜ ਤੁਸੀਂ ਜਿੰਨੇ ਤੁਸੀਂ ਇੱਥੇ ਹੋ, ਇੰਨੇ ਇਦੋਂ ਵੱਧ ਬਾਹਰ ਖੜੇ ਆ, ਕਿਉਂਕਿ ਜਗ੍ਹਾ ਦੀ ਕਮੀ ਰਹਿ ਗਈ। ਤੇ ਜਿੰਨਾ ਪਿਆਰ ਤੁਸੀਂ ਕਰਦੇ ਹੋ ਹਰ ਰੋਜ਼, ਜਿਹੜੇ ਤਰੀਕੇ ਨਾਲ ਹਰ ਰੋਜ਼ ਮੈਂ ਜਾਣਾ, ਮੈਂ ਤਾਂ ਕਦੇ ਕਿਤੇ ਹੁੰਨਾ, ਕਦੇ ਕਿਤੇ ਹੁੰਨਾ, ਤੁਸੀਂ ਦੇਖਦੇ ਹੋਵੋਗੇ ਟੀਵੀ 'ਚ, ਹਰ ਰੋਜ਼ ਰਸ਼ ਵੱਧਦਾ ਜਾਂਦਾ ਹੈ, ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ ਆ। ਸਕੂਲ ਰਿਜ਼ਲਟ ਦੇਣ ਲੱਗ ਗਏ, ਹਸਪਤਾਲ ਰਿਪੋਰਟਾਂ ਦੇਣ ਲੱਗ ਗਏ, ਬਿਜਲੀ ਨਜ਼ਾਰੇ ਦੇਣ ਲੱਗ ਗਈ, ਨਹਿਰਾਂ ਵਾਲਾ ਪਾਣੀ ਦੇਖ ਕੇ ਹੀ ਚੰਗਾ ਲੱਗਣ ਲੱਗ ਗਿਆ ਵੀ 40 ਸਾਲ ਬਾਅਦ ਪਾਣੀ ਦੇਖਿਆ ਯਾਰ, ਕੱਸੀਆਂ 'ਚ ਪਾਣੀ ਹੈ। ਉਹਦੇ ਕਰਕੇ ਤੁਸੀਂ ਫਿਰ ਇੱਥੇ, ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ, ਉਹਨਾਂ ਦੇ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ, ਪਾਪ ਦੇ ਪੈਸੇ ਨੇ, ਛੱਡ ਪਰੇ, ਇਹਦੇ ਨਾਲੋਂ ਤਾਂ ਇੱਕ ਰੋਟੀ ਘੱਟ ਹੀ ਖਾ ਲਾਂਗੇ। ਸੋ ਤੁਹਾਡਾ ਜਿਹੜਾ ਇਹ ਪਿਆਰ ਹੈ, ਇਹ ਸਾਨੂੰ ਥੱਕਣ ਨਹੀਂ ਦਿੰਦਾ। ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ। ਅਜੇ ਇੱਕ ਪ੍ਰੋਗਰਾਮ ਹਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ। ਉਹ ਦੂਜੀਆਂ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ, ਕਹਿੰਦੇ ਐਂ ਸਰਕਾਰ ਬਣ ਜੂਗੀ। ਐਂ ਕਿਵੇਂ ਬਣ ਜੂਗੀ? ਪਬਲਿਕ ਜਾਓਗੇ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਸੁੱਖ ਸੁਣੋਗੇ, ਫੇਰ ਤੋਂ ਬਾਅਦ ਲੋਕ ਤੁਹਾਡੇ ਨਾਲ ਆਉਣਗੇ। ਐਂ ਕਿਵੇਂ ਬਣ ਜੂਗੀ? ਕਹਿੰਦੇ ਨਹੀਂ, ਸਾਡੀ ਵਾਰੀ ਹੈ, ਹੁਣ ਸਾਡੀ ਵਾਰੀ ਹੈ। ਐਂ ਕਿਵੇਂ ਵਾਰੀ ਹੈ ਤੁਹਾਡੀ? ਇਹ ਕੋਈ ਕੱਸੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨਾਕਾ ਵੱਢਣਾ? ਐ ਨਹੀਂ ਵਾਰੀਆਂ ਆਉਂਦੀਆਂ। ਸੋ ਆਪਸ 'ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ। ਉਹ ਇੱਕ ਕਹਾਵਤ ਹੈ, ਮੁੰਡੇ ਨੇ ਪੁੱਛਿਆ ਆਪਦੀ ਮਾਂ ਨੂੰ, ਕਹਿੰਦਾ ਬੇਬੇ, ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂਗਾ ਫਿਰ? ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂਗਾ, ਵੱਡਾ ਮੁੰਡਾ ਬਣੂ ਉਹਦਾ। ਕਹਿੰਦਾ ਜੇ ਉਹ ਵੀ ਮਰ ਜੇ? ਕਹਿੰਦੀ ਫਿਰ ਤੂੰ ਛੋਟਾ ਮੁੰਡਾ ਬਣੂਗਾ। ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ? ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੇਰੀ ਵਾਰੀ ਨਹੀਂ ਆਉਣੀ।
ਹਨਾ, ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ। ਸੋ ਉਹੀ ਹਾਲ ਇਹਨਾਂ ਦਾ। ਕਾਹਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ, ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ। ਕਦੇ ਲੋਕਾਂ 'ਚ ਗਏ ਹੋ, ਦੁੱਖ ਸੁੱਖ ਪੁੱਛੇ ਹੋਣ? ਜਦੋਂ ਲੜਦੇ ਆ, ਆਪਦੇ ਪਿੱਛੇ ਲੜਦੇ ਆ, ਆਪਦੀ ਕੁਰਸੀ ਪਿੱਛੇ ਲੜਦੇ ਆ। ਕਦੇ ਲੋਕਾਂ ਪਿੱਛੇ ਲੜਦੇ ਦੇਖਿਆ? ਲੋਕਾਂ ਪਿੱਛੇ ਨਹੀਂ ਲੜਦੇ। ਸੋ ਇਸ ਕਰਕੇ ਆਹਾ ਜਗ੍ਹਾ ਤਾਂ ਖਾਸ ਤੌਰ ਤੇ ਮੈਨੂੰ ਯਾਦ ਹੈ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ, ਬੜੇ ਤੂਫਾਨ ਝੱਲਣੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ, ਨੇਰੀਆਂ ਝੱਖੜ ਝੱਲਣੇ ਪੈਂਦੇ ਆ। ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ, ਪਾਰਟੀ ਨੂੰ ਖਤਮ ਕਰ ਦਿਓ, ਬੰਦੇ ਪੱਟ ਲਓ, ਆਹ ਕਰ ਲਓ, ਉਹ ਕਰ ਲਓ। ਐਸੇ ਪੈਲੇਸ 'ਚ ਇੱਥੇ ਮੈਂ ਐਮਪੀ ਦੇ ਤੌਰ ਤੇ ਆਇਆ ਸੀ, ਇੰਨੀ ਨੇਰੀ, ਇੰਨਾ ਝੱਖੜ ਇੱਥੇ ਆਇਆ ਸੀ, ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ। ਮੈਂ ਤੁਹਾਨੂੰ ਕੀ ਕਿਹਾ ਸੀ? ਇੱਥੇ ਹੀ ਖੜੇ ਰਹੋ, ਕੋਈ ਨਹੀਂ, ਛੋਟਾ ਮੋਟਾ ਤੂਫਾਨ ਹੈ, ਆਪਣੇ ਤੇ ਤੂਫਾਨ ਆਉਣਗੇ, ਲੰਘ ਜੂ, ਉਦੋਂ ਬਾਅਦ ਸੂਰਜ ਨਿਕਲੂ। ਉਹ ਦੇਖ ਲਓ, ਹੁਣ ਸੂਰਜ ਨਿਕਲਿਆ ਪਿਆ ਆਪਣਾ। ਬਹੁਤ ਸਾਰੇ ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੀਂਹ ਪਿਆ ਸੀ, ਆਪਾਂ ਇੱਥੇ ਹੀ ਖੜੇ ਰਹੇ ਸੀ, ਕਿਤੇ ਨਹੀਂ ਗਏ ਸੀ। ਆ ਜਾਂਦੀਆਂ ਸੀ ਵਿੱਚ ਹੀ ਰੁੜਦੀਆਂ ਸਾਰੀਆਂ ਪਲੇਟਾਂ ਪਲੂਟਾਂ ਜਿਹੀਆਂ ਵੀ, ਪਤਾ ਨਹੀਂ ਝੱਖੜ ਬਹੁਤ ਸੀ, ਥੋੜੇ ਚਿਰ ਚ ਲੰਘ ਗਿਆ, ਜਿਵੇਂ ਕਾਂਗਰਸ ਵਾਲਾ ਝੱਖੜ ਜਿਹਾ ਲੰਘ ਗਿਆ ਹੁਣ, ਹਨਾ। ਅਕਾਲੀਆਂ ਵਾਲਾ ਤਾਂ ਮਤਲਬ ਚਲਾ ਉਹੀ ਬਾਂਹ ਬਰੋਲਾ ਜਿਹਾ ਸੀ, ਉਹ ਤਾਂ ਉਹੀ ਖਿੰਡ ਖੰਡ ਗਈ ਹੈ, ਬਸ ਉਹ ਤਾਂ ਨਿਬੜ ਗਿਆ ਕੰਮ, ਹਨਾ। ਸੋ ਆਹ ਸੂਰਜ ਸੱਚ ਦਾ ਚੜਿਆ ਹੋਇਆ ਹੈ, ਇਹ ਤੁਹਾਡਾ ਸੂਰਜ ਹੈ, ਇਹ ਪਬਲਿਕ ਦਾ ਸੂਰਜ ਹੈ। ਇਹ ਉਹ ਸੂਰਜ ਹੈ ਜਿਹੜਾ ਕੰਮੀਆਂ ਦੇ ਵਿਹੜੇ ਵੀ ਮਗਦਾ ਹੈ। ਇਹ ਉਹ ਸੂਰਜ ਹੈ ਜਿਹੜਾ ਹਰ ਵਿਹੜੇ 'ਚ ਚਾਨਣ ਕਰਦਾ, ਸੱਚ ਦਾ ਚਾਨਣ ਕਰਦਾ, ਇਮਾਨਦਾਰੀ।